ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਅੱਜ ਕੱਲ੍ਹ ਦਾ ਸਮਾਂ ਚੱਲਣ ਲੱਗ ਰਿਹਾ ਹੈ ਕਿ ਇਹ ਨੌਕਰੀਆਂ ਹੈ ਨਹੀਂ। ਕੋਈ ਵੀ ਮੇਰਾ ਫਾਰਮਰ ਵੀਰ ਹੈ, ਇਹ ਸੋਚਦਾ ਹੈਗਾ ਕਿ ਆਪਾਂ ਕੋਈ ਸਹਾਇਕ ਕਿੱਤਾ ਸ਼ੁਰੂ ਕਰ ਲਈਏ। ਸਹਾਇਕ ਕਿੱਤਾ ਉਹਨੂੰ ਕੀ ਹੈ, ਪਹਿਲਾਂ ਉਹ ਚੀਜ਼ ਦਾ ਕੋਈ ਵੀ ਮੰਨ ਲਓ ਨੌਲੇਜ ਨਹੀਂ ਹੁੰਦੀ, ਜਾਂ ਕਿਸੇ ਨੂੰ ਮੰਨ ਲਓ ਕਿਸੇ ਤੋਂ ਪੁੱਛ ਗਿੱਛ ਕਰਦਾ ਜਾਂ ਜਿਨ੍ਹਾਂ ਨੇ ਕੰਮ ਕੋਈ ਸ਼ੁਰੂ ਕੀਤਾ ਹੁੰਦਾ ਉਹਨਾਂ ਤੋਂ ਜਾਣਕਾਰੀ ਲੈਂਦਾ, ਸਹੀ ਹੈ। ਤਾਂ ਫਿਰ ਉਹ ਤੋਂ ਬਾਅਦ ਕੀ ਹੈ, ਹਰੇਕ ਬੰਦੇ ਦੇ ਮਨ ਦੇ ਵਿੱਚ ਇਹ ਖਿਆਲ ਆਉਂਦਾ ਹੈਗਾ ਕਿ ਆਪਾਂ ਨੂੰ ਕਿਤੇ ਘਾਟਾ ਤਾਂ ਨਹੀਂ ਪੈ ਜਾਊਗਾ, ਕਿ ਆਪਾਂ ਨੂੰ ਆਮਦਨ ਹੋਊਗੀ, ਕਿ ਆਪਣੇ ਜਿੰਨੇ ਪੈਸੇ ਲਾਏ ਨੇ ਉਹ ਪੂਰੇ ਹੋਣਗੇ। ਇਹ ਸਾਰੀ ਚੀਜ਼ ਦੀ ਕੀ ਹੈ, ਇੱਕ ਨਵੇਂ ਕਿਸਾਨ ਨੂੰ ਸੋਚ ਹੋ ਜਾਂਦੀ ਹੈ। ਪਰੰਤੂ ਮੈਂ ਇਹ ਚੀਜ਼ ਸੋਚਦਾ ਹੁੰਦਾ ਕਿ ਮੰਨ ਲਓ ਆਪਾਂ ਕੋਈ ਵੀ ਮੰਨ ਲਓ ਕਿੱਤਾ ਕਰਦੇ ਹਾਂ, ਠੀਕ ਹੈ, ਵੀ ਮੰਨ ਲਓ ਕੋਈ ਵੀ ਕੰਮ ਕਰਦੇ ਹਾਂ, ਠੀਕ ਹੈ, ਉਹ ਕੋਈ ਭਾਵੇਂ ਹੱਥੀਂ ਕੰਮ ਕਰਦੇ ਹਾਂ, ਕੋਈ ਨੌਕਰੀ ਵਾਲਾ ਕੰਮ ਕਰਦੇ ਹਾਂ ਜਾਂ ਕੋਈ ਵੀ ਸਹਾਇਕ ਕਿੱਤਾ ਕੰਮ ਕਰਦੇ ਹਾਂ, ਆਪਾਂ ਪਹਿਲਾਂ ਇਹ ਚੀਜ਼ ਕਿਉਂ ਸੋਚਦੇ ਹਾਂ ਵੀ ਆਪਾਂ ਉਹਦੇ 'ਚ ਫੇਲ ਹੋ ਜਾਂਗੇ? ਆਪਾਂ ਇਹ ਚੀਜ਼ ਕਿਉਂ ਨਹੀਂ ਸੋਚਦੇ ਵੀ ਆਪਾਂ ਉਹਦੇ 'ਚ ਕੀ ਹੈ, ਆਪਾਂ ਵੀ ਜਿਹੜੀਆਂ ਗਲਤੀਆਂ ਹੋਣਗੀਆਂ ਉਹਨਾਂ ਨੂੰ ਸਹੀ ਕਰਕੇ ਆਪਾਂ ਇੱਕ ਕੀ ਹੈ ਕਿਸੇ ਵੀ ਕਿੱਤੇ 'ਚ ਸ਼ਾਮਲ ਹੋਵਾਂਗੇ, ਕਾਮਯਾਬ ਹੋਵਾਂਗੇ। ਤਾਂ ਆਪਾਂ ਇਸ ਵੀਡੀਓ 'ਚ ਇਹ ਗੱਲ ਕਰਦੇ ਹਾਂ ਕਿ ਕੋਈ ਵੀ ਮੰਨ ਲਓ ਨਵਾਂ ਵੀਰ ਹੈ, ਜਦੋਂ ਭੇਡਾਂ ਰੱਖਦਾ, ਉਹਨੂੰ ਮੁਨਾਫਾ ਹੋਊਗਾ ਕਿ ਘਾਟਾ ਹੋਊਗਾ, ਠੀਕ ਹੈ। ਤਾਂ ਜਿਵੇਂ ਮੈਂ ਹੁਣ ਪਹਿਲਾਂ ਇਹੀ ਗੱਲ ਕੀਤੀ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਤੁਸੀਂ ਸੋਚ ਰਹੇ ਹੋ ਜਾਂ ਤੁਸੀਂ ਭੇਡਾਂ ਰੱਖ ਰਹੇ ਹੋ, ਤੁਸੀਂ ਇਹ ਸੋਚੋ ਕਿ ਇਹਨੂੰ ਕਾਮਯਾਬ ਕਰਨਾ, ਸਹੀ ਹੈ। ਹੁਣ ਮੰਨ ਲਾ ਆਪਾਂ ਭੇਡਾਂ ਰੱਖ ਲਈਆਂ, ਆਪਾਂ ਕਹਿ ਦਈਏ ਵੀ ਆਪਦੇ ਆਪ ਸਹੀ ਹੋਈ ਜਾਣ ਕੰਮ, ਕਿ ਆਪਾਂ ਨੂੰ ਕੁਛ ਨਾ ਕਰਨਾ ਪਵੇ, ਇਹ ਚੀਜ਼ ਨਹੀਂ ਹੁੰਦੀ। ਕੋਈ ਵੀ ਜਦੋਂ ਆਪਾਂ ਕੰਮ ਕਰਦੇ ਹਾਂ ਉਹਨੂੰ ਸਿੱਖੋ, ਠੀਕ ਹੈ। ਮੰਨ ਲਓ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਉਹ ਗਲਤੀਆਂ ਨੂੰ ਸੈੱਟ ਕਰੋ। ਜਦੋਂ ਤੁਸੀਂ ਸਿੱਖੋਗੇ ਕਿ ਇਹ ਗਲਤੀਆਂ ਨੂੰ ਸੈੱਟ ਕਰੋਗੇ, ਫਿਰ ਉਹ ਕਿੱਤੇ 'ਚ ਕਾਮਯਾਬੀ ਮਿਲੂਗੀ ਮਿਲੂਗੀ। ਉਹ ਸਿਰਫ ਮੈਂ ਇਕੱਲੇ ਭੇਡ ਪਾਲਣ ਦੀ ਗੱਲ ਨਹੀਂ ਕਰਦਾ, ਉਹ ਤੁਸੀਂ ਕਿਸੇ ਵੀ ਕਿੱਤੇ 'ਚ ਮੰਨ ਲਓ ਹੈਗੇ ਹੋ, ਕਿਸੇ ਨੌਕਰੀ ਪੇਸ਼ੇ 'ਚੋਂ, ਕਿਸੇ ਹੱਥੀਂ ਕੰਮ 'ਚੋਂ, ਠੀਕ ਹੈ। ਹੌਲੀ ਹੌਲੀ ਕੋਈ ਵੀ ਕਾਰੋਬਾਰ ਹੈ ਉਹ ਕਾਮਯਾਬ ਹੁੰਦਾ ਹੈ, ਇੱਕੋ ਲਗਤ ਕੋਈ ਵੀ ਕੰਮ ਅੰਬਰਾਂ ਨੂੰ ਨਹੀਂ ਛੂੰਹਦਾ, ਠੀਕ ਹੈ। ਤਾਂ ਹੁਣ ਇਹਦੇ 'ਚ ਇਹ ਗੱਲ ਹੋ ਜਾਂਦੀ ਹੈ, ਜੇਕਰ ਆਪਾਂ ਹੁਣ ਸਪੈਸ਼ਲ ਤੌਰ 'ਤੇ ਭੇਡਾਂ ਦੀ ਗੱਲ ਕਰੀਏ ਕਿ ਇਹਦੇ 'ਚ ਕਿਸੇ ਬੰਦੇ ਦੀ ਕਾਮਯਾਬੀ ਹੋ ਸਕਦੀ ਹੈ ਜਾਂ ਇਹਦੇ 'ਚ ਫੇਲ ਹੋਊਗਾ। ਇਹ ਦੇਖੋ ਜੀ, ਮੇਰੇ ਲਵੇ ਕੀ ਇਹ ਭੇਡਾਂ ਰੱਖੀਆਂ ਨੇ, ਹੁਣ ਇਹ ਨਾ ਕੋਈ ਸੋਚੇ ਵੀ ਇਹਨੇ ਆਪ ਭੇਡਾਂ ਰੱਖੀਆਂ ਨੇ ਤਾਂ ਚੰਗੀਆਂ ਚੰਗੀਆਂ ਗੱਲਾਂ ਕਰਦਾ, ਠੀਕ ਹੈ। ਇੱਕ ਆਪਾਂ ਕੀ ਹੈ ਰਿਐਲਿਟੀ ਤੌਰ 'ਤੇ ਸੋਚ ਕੇ ਦੇਖਦੇ ਹਾਂ ਵੀ ਭੇਡਾਂ 'ਚ ਕਾਮਯਾਬੀ ਹੈਗੀ ਹੈ। ਪਰ ਮੰਨ ਲਓ ਤੁਸੀਂ ਨੇ ਅੱਜ ਇੱਕ ਭੇਡ ਲਈ, ਠੀਕ ਹੈ, ਸਭ ਤੋਂ ਪਹਿਲਾਂ ਤਾਂ ਮੰਨ ਲਓ ਜੇ ਉਹ ਭੇਡ ਗੱਭਣ ਹੈ ਤਾਂ ਉਹਦੇ ਬੱਚੇ ਆ ਜਾਣਗੇ, ਠੀਕ ਹੈ। ਜੇ ਮੰਨ ਲਓ ਉਹ ਕੀ ਗੱਭਣ ਵੀ ਨਹੀਂ ਹੈਗੀ, ਫੰਡਰ ਭੇਡ ਵੀ ਲੈ ਲਈ, ਉਹ ਭੇਡ ਨੇ ਨਵੀਂ ਹੋ ਜਾਣਾ, ਬੱਚੇ ਹੋ ਜਾਣਗੇ। ਬੱਚੇ ਤੋਂ ਬਾਅਦ ਜੇ ਮੰਨ ਲਓ ਫੇਰ ਵੀ ਨਹੀਂ ਆਪਣੀ ਵਿਕਦੀ, ਕੀ ਆਪਣੇ ਲਵੇ ਬੱਚੇ ਹੋਣਗੇ, ਬੱਚਿਆਂ ਦੇ ਬੱਚੇ ਫੇਰ ਹੋ ਜਾਣਗੇ, ਸਹੀ ਹੈ। ਮੰਨ ਲਓ ਆਪਾਂ ਨੇ ਫੇਰ ਰੋਕ ਲਈ, ਕੀ ਹੈ ਇਹ ਚੀਜ਼ ਇੱਦਾਂ ਦੀ ਹੈ, ਇਹਦੇ 'ਚ ਕੀ ਹੈ।
ਕਿ ਇਹਦੇ 'ਚ ਪੁੱਠਾ ਗੇਅਰ ਨਹੀਂ ਹੈਗਾ, ਇਹਦੇ 'ਚ ਸਿੱਧਾ ਗੇਅਰ ਹੈ, ਠੀਕ ਹੈ। ਮੇਰਾ ਮਤਲਬ ਕੀ ਹੈ, ਇਹ ਕੀ ਹੈ, ਮਲਟੀਪਲਾਈ ਹੁੰਦਾ। ਜੇ ਅੱਜ ਤੁਹਾਡੇ ਲਵੇ ਇੱਕ ਹੈ, ਠੀਕ ਹੈ, 6 ਮਹੀਨਿਆਂ ਨੂੰ ਤਿੰਨ ਹੋ ਜਾਣਗੇ, ਸਾਲ ਨੂੰ ਕੀ ਹੈ ਉਹਦੇ ਨਾਲੋਂ ਹੋਰ ਦੁੱਗਣੇ ਹੋ ਜਾਣਗੇ। ਜਿਹੜੇ ਆਪਣੇ ਲਵੇ ਕੀ ਇਹ ਬੱਚੇ ਨੇ, ਉਹ ਕੀ ਹੈ ਵੱਡੇ ਹੋ ਕੇ ਫੇਰ ਸੂ ਪੈਣਗੇ, ਨਾਲ ਉਹਨਾਂ ਨੂੰ ਭੇਡ ਸੂ ਪਊਗੀ। ਇਹ ਕੀ ਹੈ, ਮਲਟੀਪਲਾਈ ਵਾਲਾ ਕੰਮ ਹੈ, ਠੀਕ ਹੈ। ਇਹਦੇ 'ਚ ਕੀ ਹੈ, ਕਿਸੇ ਚੀਜ਼ ਨੂੰ ਆਏਂ ਨਹੀਂ ਹੈਗਾ ਵੀ ਆਪਾਂ ਨੇ ਅੱਜ ਇੱਕ ਲੈ ਲਿਆ, ਠੀਕ ਹੈ, ਵੀ ਉਹਦੇ ਨਾਲੋਂ ਇਹ ਕੀ ਹੈ ਪੁੱਠਾ ਗੇਅਰ ਚੱਲ ਪਊਗਾ। ਹੁਣ ਮੰਨ ਲਓ ਅੱਧੇ ਸੋਚਣ ਵਾਲੇ ਹੋਣਗੇ ਜੇ ਭੇਡ ਮਰ ਗਈ, ਠੀਕ ਹੈ। ਹੁਣ ਦੇਖੋ ਜੀ, ਇਹਦਾ ਤਾਂ ਕੋਈ ਹੱਲ ਨਹੀਂ ਹੈਗਾ, ਠੀਕ ਹੈ। ਹੁਣ ਮੰਨ ਲਓ ਐਂ ਤਾਂ ਬੰਦਾ ਵੀ ਮਰ ਸਕਦਾ, ਠੀਕ ਹੈ, ਜੇ ਆਪਾਂ ਹੀ ਬੈਠੇ ਬੈਠੇ ਮਰ ਗਏ, ਠੀਕ ਹੈ। ਇਹਦਾ ਮੰਨ ਲਓ ਹੁਣ ਐਡੀਆਂ ਐਡੀਆਂ ਕੰਪਨੀਆਂ ਚੱਲਦੀਆਂ ਨੇ, ਜੇ ਉਹ ਕਹਿ ਦੇਣ ਸਾਡਾ ਸਮਾਨ ਹੀ ਨਹੀਂ ਵਿਕਦਾ, ਠੀਕ ਹੈ, ਫੇਰ ਨਹੀਂ ਕੰਮ ਚੱਲਦਾ ਹੈਗਾ। ਮਤਲਬ ਕੀ ਹੈ, ਜੇਕਰ ਮੈਂ ਹੁਣ ਭੇਡ ਪਾਲਣ ਦੀ ਗੱਲ ਕਰਾਂ, ਇਹ ਕੀ ਹੈ, ਮਲਟੀਪਲਾਈ ਹੋਣ ਵਾਲਾ ਕਿੱਤਾ ਹੈ, ਠੀਕ ਹੈ। ਮੇਨ ਚੀਜ਼ ਇਹਦੇ 'ਚ ਹੁੰਦੀ ਹੈ ਮੈਨੇਜਮੈਂਟ, ਜਿਹੜੀ farm 'ਤੇ ਹੁੰਦੀ ਹੈ, ਠੀਕ ਹੈ, ਕਿ ਆਪਾਂ ਨੇ ਵੀ ਜਿਹੜੇ ਪੱਠੇ ਨੇ ਉਹ ਆਪਣੇ ਲਵੇ ਹੋਣ, ਆਪਾਂ ਨੂੰ ਵੈਕਸੀਨ ਦਾ ਪਤਾ ਹੋਵੇ, ਵੀ ਆਪਾਂ ਨੂੰ ਸੇਲ ਦਾ ਪਤਾ ਹੋਵੇ, ਮੰਨ ਲਓ ਕਿੱਥੇ ਸੇਲ ਕਰਨਾ, ਠੀਕ ਹੈ। ਵੈਸੇ ਇਹ ਜਿਹੜੀਆਂ ਚਾਰ ਪੰਜ ਚੀਜ਼ਾਂ ਦੇ ਨਾਰਮਲ ਇਹ ਆਪਾਂ ਨੂੰ ਪਤਾ ਹੋਣ, ਠੀਕ ਹੈ। ਇਹ ਜਿਹੜਾ ਕਿੱਤਾ ਇਹ ਸ਼ੁਰੂ ਤੋਂ ਆਉਣ ਲੱਗ ਰਿਹਾ, ਠੀਕ ਹੈ। ਇਹ ਐਂ ਨਹੀਂ ਹੈਗਾ ਵੀ ਹੁਣੇ ਤੋਂ ਸਟਾਰਟ ਹੋਇਆ, ਸਹੀ ਹੈ ਨਾ, ਵੀ ਇਹ ਪਹਿਲਾਂ ਤੋਂ ਚੱਲਿਆ ਆਉਣ ਲੱਗ ਰਿਹਾ, ਐਂਡ ਤੱਕ ਰਹੂਗਾ, ਕਿਉਂਕਿ ਇਹ ਖਾਣ ਵਾਲੀ ਚੀਜ਼ ਹੈ, ਠੀਕ। ਤੇ ਰਹੀ ਗੱਲ ਇਹਦੇ 'ਚ ਘਾਟੇ ਵਾਧੇ ਦੀ, ਦੇਖੋ ਮੈਂ ਤਾਂ ਇਹ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ, ਇਹ ਕਿੱਤਾ ਮਲਟੀਪਲਾਈ ਹੋਣ ਵਾਲਾ, ਠੀਕ ਹੈ। ਇੱਕ ਤੋਂ ਕੀ ਹੈ ਖਾਸਿਆਂ ਵੱਲ ਜਾਣ ਵਾਲਾ, ਇੱਕ ਤੋਂ ਪੁੱਠਾ ਮੁੜਨ ਵਾਲਾ ਕਿੱਤਾ ਨਹੀਂ ਹੈਗਾ। ਮੈਨੇਜਮੈਂਟ ਸਹੀ ਹੋਵੇ, ਸਹੀ ਸੂਆ ਮਿਲੇ, ਆਪਾਂ ਨੂੰ ਇਹ ਕਿੱਤੇ 'ਚ ਘਾਟਾ ਹੋ ਹੀ ਨਹੀਂ ਸਕਦਾ, ਕਿਉਂਕਿ ਇਹ ਰਫ ਟਫ ਜਿਹਾ ਸੌਦਾ, ਠੀਕ ਹੈ। ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਇਸ ਨਾਲ ਸਾਨੂੰ ਕੀ ਹੈ ਵਧੀਆ ਮੋਟੀਵੇਸ਼ਨ ਜਿਹੀ ਮਿਲਦੀ ਹੈ ਕਿ ਅਸੀਂ ਹੋਰ ਵੀਡੀਓਆਂ ਲੈ ਕੇ ਆਈਏ ਤੁਹਾਡੇ ਵਾਸਤੇ, ਠੀਕ ਹੈ। ਇਹਨੂੰ ਮੈਂ ਘਾਟੇ ਵਾਲਾ ਸੌਦਾ ਤਾਂ ਫੇਰ ਕਹਾਂ ਵੀ ਇਹਦੇ 'ਚ ਵੱਡੀ ਇਨਵੈਸਟਮੈਂਟ ਦੀ ਲੋੜ ਹੈ, ਇਹਦੇ 'ਚ ਔਖਾ ਹੁੰਦਾ, ਇਹਦੇ 'ਚ ਸੇਲ ਨਹੀਂ ਹੁੰਦੀ, ਇਹ ਕੰਮ ਬੰਦ ਹੋ ਜਾਊਗਾ, ਇਹ ਨਵਾਂ ਕੰਮ ਸ਼ੁਰੂ ਹੋਇਆ, ਇਹ ਸਾਂਭਣੀਆਂ ਔਖੀਆਂ ਨੇ, ਇਹਨਾਂ ਵਾਸਤੇ ਵੱਡੇ ਕਾਰੋਬਾਰ ਦੀ ਲੋੜ ਹੈ, ਠੀਕ ਹੈ। ਵੀ ਇਹ ਸਾਰੀਆਂ ਚੀਜ਼ਾਂ ਇਹ ਚੀਜ਼ 'ਚ ਹੈ ਨਹੀਂ ਇਹ ਕਿੱਤੇ 'ਚ, ਠੀਕ ਹੈ। ਜੇ ਆਪਣੇ ਲਵੇ ਘੱਟ ਪੂੰਜੀ ਹੈ, ਮੰਨ ਲਓ ਆਪਾਂ ਕੋਈ ਹੋਰ ਕੰਮ ਕਰਦੇ ਹਾਂ, ਆਪਾਂ ਇੱਕ ਭੇਡ ਤੋਂ ਸ਼ੁਰੂ ਕਰ ਲਓ, ਠੀਕ ਹੈ। ਇਹ ਆਪਣਾ ਹੌਲੀ ਹੌਲੀ ਵਧ ਜੂ। ਆਪਣੇ ਕੋਲੇ ਜਿਵੇਂ ਮੰਨ ਲਓ ਆਪਾਂ ਨੂੰ ਪਤਾ ਵੀ ਆਪਣੇ ਲਵੇ ਮਹੀਨੇ ਮਹੀਨੇ ਬਾਅਦ ਪੈਸੇ ਆਉਂਦੇ ਨੇ, ਠੀਕ ਹੈ। ਮੰਨ ਲਓ ਮਹੀਨੇ ਮਹੀਨੇ ਬਾਅਦ ਇੱਕ ਇੱਕ ਭੇਡ ਲਈ ਜਾਓ, ਠੀਕ ਹੈ, ਉਹ ਮਲਟੀਪਲਾਈ ਭੇਡ ਸੂਈ ਜਾਊਗੀ ਤੇ ਨਾਲ ਤੁਸੀਂ ਇੱਕ ਅੱਧਾ ਨਗ ਹੋਰ ਐਡ ਕਰ ਲਿਆ ਕਰੋ, ਹੌਲੀ ਹੌਲੀ ਇੱਜੜ ਬਣ ਜੂਗਾ, ਠੀਕ ਹੈ। ਇੱਕ ਕੀ ਹੈ ਆਪਣੇ farm ਦੇ ਉੱਤੇ ਕੀ ਹੈ ਆਪਣੇ ਕੋਲ income ਆਉਣ ਲੱਗ ਜੂਗੀ। ਵੀ ਇਹਦੇ 'ਚ ਕੀ ਹੈ ਘਾਟੇ ਵਾਲਾ ਸੌਦਾ ਨਹੀਂ ਹੈਗਾ, ਇਹਦੇ 'ਚ ਆਮਦਨ ਵਾਲਾ ਸੌਦਾ ਹੈ।
ਇਹ ਸੂਣ ਵਾਲੀ ਚੀਜ਼ ਹੈ, ਠੀਕ ਹੈ। ਇਸ ਕਰਕੇ ਤੁਸੀਂ ਦੇਖ ਲਿਓ, ਜਿਹਨੇ ਭੇਡਾਂ ਰੱਖੀਆਂ ਨੇ, ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਮੈਨੂੰ ਭੇਡ ਚੋਂ ਘਾਟਾ ਪਿਆ। ਉਹਨੂੰ ਭੇਡ ਚੋਂ ਪ੍ਰੋਫਿਟ ਹੀ ਹੋਇਆ ਹੋਊਗਾ, ਉਹ ਐਂ ਨਹੀਂ ਕਹਿ ਸਕਦਾ ਮੈਨੂੰ ਭੇਡ 'ਚ ਘਾਟਾ ਪਿਆ। ਜੇਕਰ ਊਂ ਹੀ ਕੰਮ ਛੱਡਤਾ ਹੋਵੇ ਉਹਨੇ, ਉਹ ਵੱਖਰੀ ਗੱਲ ਹੈ, ਪਰੰਤੂ ਭੇਡ ਕਿਸੇ ਨੂੰ ਘਾਟਾ ਨਹੀਂ ਪਾ ਸਕਦੀ, ਕਿਉਂਕਿ ਇਹ ਵਧਣ ਵਾਲਾ ਕੰਮ, ਰਫ ਟਫ ਸੌਦਾ। ਤੇ ਇਹ ਸੀਗੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਜਿਹਦੇ ਨਾਲ ਕਿ ਆਪਾਂ ਨੂੰ ਇਹ ਚੀਜ਼ ਪਤਾ ਲੱਗਦੀ ਹੈ ਵੀ ਭੇਡ ਦੇ ਵਿੱਚ ਆਪਾਂ ਨੂੰ ਘਾਟਾ ਹੁੰਦਾ ਕਿ ਮੁਨਾਫਾ ਹੁੰਦਾ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਤੇ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਜਾਣਕਾਰੀ ਦੀ ਲੋੜ ਹੈ ਜਾਂ ਸਾਡੇ 'ਚ ਕੋਈ ਗਲਤੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਤੇ ਤੁਹਾਡਾ ਸ਼ੁਕਰੀਆ ਜੀ, ਧੰਨਵਾਦ।